ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਫਾਸਟ ਨਿਊਜ਼ ਹਿੰਦੁਸਤਾਨ ਫਾਸਟ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਪੰਜਾਬ ਸਰਕਾਰ ਨੇ ਸਕੂਲਾਂ ਦੇ ਹੁਨਾਰਵਰ ਵਿਦਿਆਰਥੀਆਂ ਦੇ ਸੁਪਨੇ ਨੂੰ ਪਰਵਾਜ਼ ਦੇਣ ਦੇ ਲਈ ਸ਼ੁਰੂ ਕੀਤੀ ਇੱਕ ਵਿਸ਼ੇਸ਼ ਪਹਿਲ ਜ਼ਿਲ੍ਹਾ ਗੁਰਦਾਸਪੁਰ ਵਿਖੇ 10ਵੀਂ ਅਤੇ 12ਵੀਂ ਕਲਾਸ ਦੇ ਟੌਪਰ ਲਿਸਟ ਵਿੱਚ ਆਏ ਬੱਚਿਆਂ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਦਫ਼ਤਰ ਦੇ ਕੰਮਕਾਜ ਨੂੰ ਸਹੀ ਤਰੀਕੇ ਨਾਲ ਸਮਝਿਆ ਅਤੇ ਧੰਨਵਾਦ ਕੀਤਾ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਦਾ ਬਣੇ ਰਹੋ ਸਾਡੇ ਨਾਲ ਹਿੰਦੁਸਤਾਨ ਫਾਸਟ ਨਿਊਜ਼ ਤੋਂ ਲੱਪਰੀ ਸਿੰਘ ਦੀ ਖਾਸ ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ 1 3 BC SSP ਦੇ ਨਾਲ ਜੋ ਬੱਚੇ ਬਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਸਵੇਰੇ तकरीबन 8:30 ਵਜੇ ਮੇਰੇ ਰੈਜ਼ੀਡੈਂਸ ਤੇ ਆ ਗਏ ਉਸ ਤੋਂ ਲੈ ਕੇ ਹੁਣ ਤੱਕ ਪਹਿਲਾ ਡੀਸੀ ਆਫਿਸ ਆਇ ਇਥੋਂ ਸਾਰਾ ਕੁਝ ਦੇਖਿਆ ਕਿਵੇਂ ਡੀਸੀ ਆਫਿਸ ਸਾਰਾ ਕੰਮ ਹੁੰਦਾ ਹੈ ਖੰਡਾ ਸੇਵਾ ਕੇਂਦਰ ਵਰਤ ਕੇਂਦਰ ਹੋਰ ਕੰਮ ਕਾਜ ਇਸ ਟੀਮ ਆਫਿਸ ਤਸੀਲ ਆਫਿਸ ਸੋ ਬੱਚਿਆਂ ਨੂੰ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਦੇ ਆਫਿਸ ਗਏ ਉਹਨਾਂ ਨੂੰ ਮਿਲੇ ਉਹਨਾਂ ਦੇ ਨਾਲ ਉਹਨਾਂ ਕੋਲ ਜਾਣਕਾਰੀ ਹਾਸਲ ਕੀਤੀ ਸੋ ਡੀਐਸਐਫ ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ ਸੋ ਉੱਥੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ਆਪਰੇਸ਼ਨਸ ਬਾਰੇ ਡੀਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਪੇਸ਼ ਕਰਨਾ ਕੀਤਾ ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਿਆਦਾ ਐਕਸਪੋਜ਼ਰ ਬੱਚਿਆਂ ਦੀ ਹੌਸਲਾ ਫਸਾਈ ਅਤੇ ਇਹਨਾਂ ਨੂੰ ਇੱਕ ਜਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਹਾਸਲ ਕਰਨ ਨੂੰ ਪ੍ਰੇਰਣਾ ਦੇ ਸਾਬਿਤ ਸਿਧਾਈ ਹੈ ਜਿੱਦਾਂ ਦੇ ਬੱਚੇ ਅਸੈਂਗੜਾ ਆਏ ਆ ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਨੁਕਤੇ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਅਤਕਾ ਉਸ ਨੂੰ ਹਾਸਲ ਕਰੋ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਆ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਮੁਹैया ਕਰਾਂਗੇ ਅਗਲਾ ਬੱਚਿਆਂ ਨੂੰ ਕੀ ਪ੍ਰਾਪਨਾ ਮਿਲੇਗੀ ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਤੇ ਆਪਣੇ ਮੁਕਾਮ ਕਾਸਲ ਕਰਨ ਦੇ ਪ੍ਰੇਰਿਤ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਔਰ 12th ਦੇ ਅਲੋਂਗ ਵਿਦ ਡੀਓਸ ਆ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਪੰਚਾਇਤ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਨਾਲ ਅਸ਼ੀਵਨੰਦ ਦੇ ਨਾਲ ਇੰਟਰੈਕਸ਼ਨ ਕਿਹਾ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੋਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ اور سانز ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਾਇਆ ਗਿਆ ਹੈ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈ ਜੀ ਐਂ ਬੱਚਿਆਂ ਨੂੰ ਮੋਟੀਵੇਸ਼ਨ ਦੇ ਚੋਕੇ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਹੋਰ ਵਧੀ ਹੈਗੀ ਇਸ ਕਰਕੇ ਪੰਜਾਬ ਪੁਲਿਸ ਤੋਂ ਲੋ ਉਹਨਾਂ ਨੂੰ ਸਮਾਨਿਤ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾ ਕਿ ਪਬਲਿਕ ਡੀਲਿੰਗ ਪਬਲਿਕ ਲਾਈਫਨਿੰਗ ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਵੀ ਕੰਟੈਕਟ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਾਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਕੰਟੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ ਕ੍ਰਾਈਮ ਲਾ ਨਾ ਔਰ ਦ ਅਥੋਰਟੀ ਫੰਕਸ਼ਨਿੰਗ ਇਸ ਤੋਂ ਇਲਾਵਾ ਜਿਹੜੇ ਕਾਨੂੰਨ ਵਿਵਸਥਾ ਨਾਲੋਂ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਦੀ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋਂ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੇ ਤਰਫੋਂ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟਿਸਿਸ ਕਹਿਣਾ ਕਿ ਇਹਨਾਂ ਨੇ ਕਾਫੀ ਜਿਹੜੇ ਮੈਦਿਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੇ ਫੈਮਲੀ ਦਾ ਨਾਮ ਰੂਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਦਾਸਪੁਰ ਪੁਲਿਸ ਦਾ অলਵੇਜ਼ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦੇ ਕੋਈ ਕੈਰੀਅਰ ਪ੍ਰਸਪੈਕਟਿਵ ਵਾਸਤੇ ਗਾਈਡੈਂਸ ਵਾਸਤੇ ਅਸੀਂ অলਵੇਜ਼ ਅਵੇਲੇਬਲ ਹਾਂ। ਥੈਂਕ ਯੂ। ਮਾਮ ਗੁਰਨੇ ਮੁਰਤ ਕੋ ਆ ਰਹਾ ਮੈਂ ਆਪਣੀ 12th ਕਲਾਸ ਡੀਵੀ ਸੀਨੀਅਰਸ ਕੈਂਬਰੀ ਸਕੂਲ ਕਾ ਦੀਆਂ ਤੋਂ ਕੰਪਲੀਟ ਕੀਤੀ ਹੈ ਵਿਦ 98.2 ਪਰਸੈਂਟੇਜ ਤੇ ਸਭ ਤੋਂ ਪਹਿਲਾਂ ਤਾਂ ਮੈਂ ਡੀਸੀ ਸਰ ਦਾ ਬਹੁਤ ਥੈਂਕਫੁਲ ਕਰਨਾ ਚਾਹਾਂਗੀ ਉਹਨਾਂ ਨੇ ਸਾਨੂੰ ਇੰਨੀ ਵੱਡੀ ਓਪਰਚੁਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗਾਵਾਂ ਤੇ ਗਏ ਸਾਨੂੰ ਪਤਾ ਲੱਗਿਆ ਕਿਦਾਂ ਸਿਸਟਮ ਵਰਕ ਕਰਦਾ ਆ ਸਭ ਤੋਂ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਗਏ ਉਹਨਾਂ ਨਾਲ ਬ੍ਰੈਕਫਾਸਟ ਕੀਤਾ ਫਿਰ ਅਸੀਂ ਇੱਥੇ ਆਏ ਤੇ ਸਾਨੂੰ ਸੇਵਾ ਕੇਂਦਰ ਚ ਦੱਸਿਆ ਗਿਆ ਸਾਰਾ ਕੁਝ ਦਾ ਕਿ ਕਿਉਂਦਾ ਫਿਰ ਆਪਾਂ ਫਰਤ ਕੇਂਦਰ ਗਏ ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿਦਾਂ ਸਿਸਟਮ ਵਰਕ ਕਰਦਾ ਹੈ ਫਿਰ ਅਸੀਂ ਐਸਟੀਐਮ ਸਰ ਨੂੰ ਵੀ ਮਿਲੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਫਿਰ ਅਸੀਂ ਐਸਐਸਪੀ ਸਰ ਨਾਲ ਕੈਸਬੀ ਸਰ ਨਾਲ ਮਿਲੇ ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਲੀਫ ਇਨ ਯੋਰself ਤੁਸੀਂ ਆਪਣੇ ਕੰਮ ਪਾਣਾ ਚਾਹੋਗੇ ਹੈਨਾ ਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ ਫਿਰ ਅਸੀਂ ਆ ਬੀਐਸਐਫ ਚ ਗਏ ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ ਉੱਥੇ ਕਿੱਦਾਂ ਅਸੀਂ ਵਰਕ ਕੀਤਾ ਕਿੱਦਾਂ ਸਾਰਾ ਕੁਝ ਟੈਕਲ ਕੀਤਾ ਕਿੱਦਾਂ ਸਾਰਾ ਕੁਝ ਉਹਨੇ ਸਾਨੂੰ ਦੱਸਿਆ ਫਿਰ ਅਸੀਂ ਲਾਸਟ ਤੇ ਐਸਡੀਐਮ ਸਰ ਕੋ ਗਏ ਦਿਨਾਨਗਰ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿੱਦਾਂ ਮੈਂ 29 ਇਅਰ ਛੋਟੀ ਜੀ ਏਜ ਤੇ ਮੈਂ ਕਲੀਅਰ ਕੀਤਾ ਤੇ ਤੁਸੀਂ ਵੀ ਇਹ ਕਰ ਸਕਦੇ ਹੋ ਕੋਈ ਵੱਡੀ ਗੱਲ ਨਹੀਂ ਆ ਬਸ ਤੁਸੀਂ ਮਿਹਨਤ ਕਰਨੀ ਆ ਔਰ 62 ਤੁਸੀਂ 20 ਸਾਲ ਜਿਹੜੇ ਆ ਪੂਰੇ ਆਪਣੀ ਮਿਹਨਤ ਕਰ ਲੇ ਫਿਰ ਬਾਅਦ ਤੁਸੀਂ ਆਪਣਾ ਜਿਹੜਾ ਆ ਆਪਣੀ ਲਾਈਫ ਪੂਰੀ ਸੈੱਟ ਹੋ ਜੂਗੀ ਪਰਫੈਕਟ ਹੋ ਜੂਗੀ ਫਿਰ ਇਸ ਨੂੰ ਅ ਅੱਜ ਤੱਕ ਐਕਸਪੀਰੀਅੰਸ ਬਹੁਤ ਆਊਟਸਟੈਂਡਿੰਗ ਰਿਹਾ ਮਤਲਬ ਮੈਂ ਐਕਸਪੈਕਟ ਨਹੀਂ ਸੀ ਕੀਤਾ ਕਿ ਇਸ ਇਦਾਂ ਦਾ ਕੁਝ ਹੋਊਗਾ ਮੈਂ ਪਹਿਲੀ ਵਾਰੀ ਇਹ ਕੀਤਾ ਤੇ ਬਹੁਤ ਵਧੀਆ ਲੱਗਾ ਬੀਸੀ ਸਰ ਐਸਐਸਪੀ ਸਰ ਐਸਪੀ ਸਰ ਬੀਐਸਐਫ ਸਰ ਦੇ ਜਿੰਨੇ ਵੀ ਸਾਰੇ ਹੈਡ ਹਨ ਉਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਕਰਨਾ ਚਾਹਾਂਗੀ ਉਹਨਾਂ ਨੇ ਬਹੁਤ ਵਧੀਆ ਸੰਗ ਮੋਟੀਵੇਸ਼ਨ ਬਹੁਤ ਵਧੀਆ ਸਾਰਾ ਕੁਝ ਕੀਤਾ ਸਾਡੇ ਮੇਰਾ ਨਾਮ ਗੁਰਿੰਦਰ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰ 16 ਤੋਂ ਪੜਿਆ ਆਪਣੀ 12th ਕੰਪਲੀਟ ਕੀਤੀ ਆ ਤੇ ਮੇਰੇ 97.4% ਨੰਬਰ ਆਏ ਨੇ ਤੇ ਮੈਰਿਟ ਲਿਸਟ 'ਚ ਆਇਆ ਮੈਂ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਿਪਾ ਬਹੁਤ ਧੰਵਾਦ ਜੀ। ਜੀਐਸ 2 ਵਿੱਚ 9487 ਮਾਰਕਸ ਲੈਨੇ 500 ਚੋਂ ਜਿਹੜੇ ਕਿ 97.4 ਪਰਸੈਂਟੇਜ ਬਣਦੀਆ ਐਂਡ ਸਟੇਟ ਮੈਰਿਟ ਲਿਸਟ ਵਿੱਚ 13th ਰੈਂਕ ਲਿਆ ਆ ਓਲਓਵਰ ਪੰਜਾਬ ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਆ। ਦੀ ਸੀ ਸਾਧਨਾ ਮਿਲੇ ਅੱਜ ਆਪਾਂ ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕੀ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਐ ਅੱਜ ਆਪਾਂ ਸਾਰਾ ਕੁਝ ਜਾਣਨੇ ਆ। ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਜਾਂ ਸੇਵਾ ਕੇਂਦਰ ਬਾਰੇ ਸਾਰਾ ਬਾਰਡਰ ਸਕਿਉਰਿਟੀ ਫੋਰਸ ਸਭ ਕਿੱਦਾ ਵਰਕ ਕਰਦੇ ਆ ਕਿੱਦਾਂ ਕਿੱਦਾਂ ਕਿਹੜੇ-ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ ਸਾਨੂੰ ਇਸ ਪ੍ਰੋਪਰ ਅਚ ਨੋਲੇਜ ਮਿਲੀ ਐਂਡ ਉਹਨਾਂ ਦੀਆਂ ਸਟ੍ਰਗਲ ਸਟੋਰੀਜ਼ ਸੁਣ ਕੇ ਹਨੂ ਹਮੇਸ਼ਾ ਲਈ ਇੱਕ ਮੋਟੀਵੇਸ਼ਨ ਮਿਲ ਗਈ ਐ ਕਿ ਲਾਈਫ 'ਚ ਹਮੇਸ਼ਾ ਸਕਸੈਸ ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਐ ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡ ਵਰਕ ਹੁੰਦਾ ਐ ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਆਂ ਐਂਡ ਮੈਂ ਉਮੀਦ ਕਰਦੀ ਆਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡ ਵਰਕ ਕਰਕੇ ਇਨਾ ਪੋਜੀਟਿਵ ਸਤੇ ਪਹੁੰਚਾਂਗੇ ਥੈਂਕ ਯੂ